ਜਿੰਨੇ ਵੀ ਫੇਸਬੁੱਕ ਤੇ ਫਰੈਂਡ ਜੁੜ ਬੈਠੇ ਨੇ, ਸਾਰਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਕਰੋ ਫਤਿਹ ਪ੍ਰਵਾਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਜਿਹੜਾ ਆਪਾਂ ਟੌਪਿਕ ਲੈ ਕੇ ਆਏ ਆ, ਉਹ ਟੌਪਿਕ ਆ ਜਾਸੂਸੀ ਦਾ ਤੇ ਇੰਟਰਨੈਸ਼ਨਲ ਜਾਸੂਸੀ ਦਾ ਟੌਪਿਕ ਆ ਉਹ। ਤੇ ਟੌਪਿਕ ਸ਼ੁਰੂ ਕਰਨ ਤੋਂ ਪਹਿਲਾਂ ਮੇਰੀ ਤੁਹਾਨੂੰ ਸਾਰਿਆਂ ਨੂੰ ਹੱਥ ਬੰਨ੍ਹ ਕੇ ਬੇਨਤੀ ਹੈ ਵੀ ਪਲੀਜ਼ ਯਾਰ, ਵੀ ਲਾਈਕ, ਸ਼ੇਅਰ ਤੇ ਫੋਲੋ ਕਰ ਦਿਆ ਕਰੋ ਪਲੀਜ਼। ਤੁਹਾਨੂੰ ਬੇਨਤੀ ਹੈ ਯਾਰ, ਤੁਹਾਡੇ ਇੱਕ ਕਲਿੱਕ ਨਾਲ ਤੁਹਾਨੂੰ ਕੋਈ ਫਰਕ ਨਹੀਂ ਪੈਂਦਾ। ਪਲੀਜ਼ ਯਾਰ, ਮੈਨੂੰ ਉਤਸ਼ਾਹ ਮਿਲਦਾ ਹਨਾ ਇਹ ਹਾਂ ਵੀ ਮੈਨੂੰ ਵੀ ਸੁਣਨ ਵਾਲੇ ਬੰਦੇ ਹੈਗੇ ਆ, ਵਾ ਵਾ ਸ਼ਖਸ ਨੇ। ਤੇ ਇਸ ਕਰਕੇ ਫਿਰ ਉਹੀ ਉਤਸ਼ਾਹ ਜਦੋਂ ਵੱਧਦਾ ਨਾ, ਹੌਸਲਾ ਵੱਧਦਾ, ਤਾਂ ਫਿਰ ਹੋਰ ਮਿਹਨਤ ਕੀਤੀ ਜਾਂਦੀ ਹੈ ਤੇ ਵਧੀਆ ਤੋਂ ਵਧੀਆ ਟੌਪਿਕ ਲੈ ਕੇ ਆਈਦਾ। ਤੇ ਕਮੈਂਟਸ ਕਰਕੇ ਵੀਰ ਬਣ ਕੇ ਦੱਸਿਆ ਕਰੋ ਯਾਰ ਸਾਰੇ ਜਾਣੇ। ਤੇ ਜਿੰਨੇ ਵੀ ਮੇਰੇ ਵੀਰ ਸੁਣਦੇ ਨੇ, ਭੈਣਾਂ ਸੁਣਦੀਆਂ ਨੇ, ਸਾਰੇ ਮੈਨੂੰ ਦੱਸਿਆ ਕਰੋ ਪਲੀਜ਼ ਵੀ ਜੇ ਕੋਈ ਡਿਮਾਂਡ ਹੁੰਦੀ ਆ ਵੀ ਕੋਈ ਟੌਪਿਕ ਸੁਣਨਾ ਹੁੰਦਾ, ਕ੍ਰਾਈਮ ਨਾਲ ਰਿਲੇਟਡ ਹੋਵੇ ਜਾਂ ਜਾਸੂਸੀ ਨਾਲ ਰਿਲੇਟਡ ਹੋਵੇ, ਜਿਹੜਾ ਮਰਜ਼ੀ, ਹਾਂ ਕੋਈ ਰੋਬਰੀ ਹੋਵੇ ਜਾਂ ਕੁਝ ਵੀ ਸੁਣਨਾ ਹੋਵੇ, ਤੇ ਕਮੈਂਟਸ ਕਰਕੇ ਤੁਸੀਂ ਉਹ ਵੀ ਦੱਸ ਸਕਦੇ ਹੋ ਮੈਨੂੰ। ਤੇ ਪਲੀਜ਼ ਹੱਥ ਬੰਨ੍ਹ ਕੇ ਬੇਨਤੀ ਇੱਕ ਵਾਰ ਫੇਰ ਵੀ ਲਾਈਕ, ਸ਼ੇਅਰ, ਫੋਲੋ ਕਰ ਦਿਆ ਕਰੋ। ਸੋ ਅੱਜ ਦਾ ਜਿਹੜਾ ਆਪਣਾ ਆਪਰੇਸ਼ਨ ਆ, ਇਹ ਹੈਗਾ MOSSAD ਦਾ ਆਪਰੇਸ਼ਨ ਆ। ਇਜ਼ਰਾਈਲ ਇਜ਼ਰਾਈਲ ਦੀ ਇਹ ਖੁਫੀਆ ਏਜੰਸੀ ਆ MOSSAD। ਜਿਵੇਂ ਇੰਡੀਆ ਦੀ ਰॉ ਆ, Research and Analysis Wing, I B intelligence bureau, Pakistan the I S I ਆ, ਯੂਕੇ ਦੀ ਐਮ ਆਈ ਸਿਕਸ ਆ ਤੇ ਅਮਰੀਕਾ ਦਾ ਸੈਂਟਰਲ ਇੰਟੈਲੀਜੈਂਸ ਏਜੰਸੀ ਆ ਸੀ ਆਈ ਏ, ਤੇ ਯੂ ਐਸ ਐਸ ਆਰ ਦੀ ਪਹਿਲਾਂ ਹੁੰਦੀ ਸੀ ਕੇ ਜੀ ਬੀ, ਬਟ ਹੁਣ ਰਸ਼ੀਆ ਦੀ ਐਸ ਵੀ ਆਰ ਆ। ਉੱਦਾਂ ਹੀ one of the best agency ਆ ਇਹ ਜਾਸੂਸੀ ਦੀ MOSSAD। MOSSAD ਦੇ ਵਿੱਚ ਉੱਥੇ ਦੇ ਜਿਹੜੇ ਲੋਕਲ ਲੀਡਰ ਨੇ ਨਾ, ਉਹ ਵੀ ਵਾਹਵਾ ਦਿਲਚਸਪੀ ਲੈਂਦੇ ਨੇ ਤੇ ਡੀਪਲੀ ਉਹਦੇ ਵਿੱਚ ਇਨਵੋਲਵ ਰਹਿੰਦੇ ਨੇ MOSSAD ਦੇ ਵਿੱਚ, ਉਹਨਾਂ ਦੇ ਜਿਹੜੇ ਲੀਡਰ ਨੇ ਉੱਥੇ ਦੇ। ਤੇ ਇਹਦੇ ਵਿੱਚ ਸ਼ਾਮਲ ਜਿਹੜਾ MOSSAD ਦੇ ਵਿੱਚ ਕੰਮ ਕਰਦੇ ਨੇ ਲੋਕੀ, ਅਨੋਖੀਆਂ ਜਿਹੀਆਂ ਸ਼ਰਤਾਂ ਨੇ ਉਹਦੇ ਵਿੱਚ। ਉਹ ਨਾ ਘਰੇ ਵੀ ਨਹੀਂ ਦੱਸਦੇ ਨੇ ਕਈ ਵਾਰ ਵੀ ਅਸੀਂ MOSSAD ਦੇ ਵਿੱਚ ਕੰਮ ਕਰਦੇ ਹਾਂ, ਤੇ ਜੇ ਫੜੇ ਜਾਂਦੇ ਨੇ ਤਾਂ ਵੀ ਨਹੀਂ ਉਹ ਮੰਨਦੇ ਵੀ ਅਸੀਂ MOSSAD ਦੇ ਬੰਦੇ ਹਾਂ। ਵੀ ਇਹ ਇੱਕ ਹੋਰ ਹੀ ਪ੍ਰਕਾਰ ਦੇ ਇਨਸਾਨ ਹੁੰਦੇ ਨੇ ਜਿਹੜੇ ਉਹਦੇ ਵਿੱਚ ਭਰਤੀ ਹੁੰਦੇ ਨੇ, ਮੀਨਸ ਮੈਂਟਲੀ ਤੇ ਫਿਜ਼ੀਕਲੀ ਫੁੱਲੀ ਪ੍ਰੀਪੇਅਰਡ ਹੁੰਦੇ ਨੇ ਉਹ। ਅੱਜ ਆਪਾਂ ਗੱਲ ਕਰਦੇ ਹਾਂ ਵੀ ਇੱਕ MOSSAD ਨੇ ਆਪਣਾ ਇਹੋ ਜਿਹਾ ਬਦਲਾ ਲਿਆ ਵੀ ਉਹ ਭੁੱਲੇ ਨਹੀਂ ਆਪਦੇ ਬੰਦਿਆਂ ਨੂੰ, ਜਿਹੜੇ ਕਿਸੇ ਕਾਰਨ ਕਰਕੇ ਉਹਨਾਂ ਨੇ ਉਹਨਾਂ ਦੇ ਹਿਸਾਬ ਨਾਲ ਤਾਂ ਸ਼ਹੀਦ ਹੋਏ ਸੀ, ਤੇ ਉਹਨਾਂ ਨੂੰ ਭੁੱਲੇ ਨਹੀਂ ਤੇ ਸੋਲਾਂ ਸਾਲ ਦੇ ਲੰਬੇ ਵਕਫੇ ਦੇ ਅੰਤਰਾਲ ਦੇ ਵਿੱਚ ਵਿੱਚ ਉਹਨਾਂ ਨੇ ਬਦਲਾ ਲਿਆ। ਇਹ ਕਹਾਣੀ ਇਦਾਂ ਸ਼ੁਰੂ ਹੁੰਦੀ ਆ। ਇਹ ਆਪਰੇਸ਼ਨ ਦਾ ਨਾਮ ਰੱਖਦੇ ਨੇ MOSSAD ਵਾਲੇ ਰੈਥ ਆਫ ਗੋਡ। ਉਸ ਟਾਈਮ ਦੀ ਉਹਨਾਂ ਦੀ ਪ੍ਰਾਈਮ ਮਿਨਿਸਟਰ ਹੁੰਦੀ ਆ ਗੋਲਡਾ ਮੇਰ, ਠੀਕ ਹੈ ਨਾ। ਇਹ ਉੱਨੀ ਸੌ ਬਹੱਤਰ ਦੇ ਅਗਸਤ ਦੇ ਵਿੱਚ ਕੀ ਹੁੰਦਾ, ਮਿਊਨਿਕ ਦੇ ਵਿੱਚ ਓਲੰਪਿਕਸ ਹੁੰਦੀਆਂ ਨੇ ਤੇ ਓਲੰਪਿਕਸ ਦੇ ਵਿੱਚ ਕੀ ਹੁੰਦਾ, ਅਗਸਤ ਦੇ ਐਂਡ 'ਚ ਸ਼ੁਰੂ ਹੁੰਦੀਆਂ ਨੇ ਤੇ ਜਿਹੜਾ ਓਲੰਪਿਕ ਵਿਲੇਜ ਹੁੰਦਾ, ਉਹਦੇ ਵਿੱਚ ਇਹ ਜਿਹੜੀ ਵਾਰਦਾਤ ਹੋਈ ਸੀ, ਇਹ ਪੰਜ ਸਤੰਬਰ ਉੱਨੀ ਸੌ ਬਹੱਤਰ ਨੂੰ ਹੋਈ ਸੀਗੀ। ਕੀ ਹੁੰਦਾ, ਓਲੰਪਿਕ ਵਿਲੇਜ ਜਿੱਥੇ ਨਾ ਸਾਰੇ ਖਿਡਾਰੀ ਇਕੱਠੇ ਹੋ ਜਾਂਦੇ ਨੇ ਓਲੰਪਿਕਸ ਦੇ ਵਿੱਚ, ਉਹਨੂੰ ਓਲੰਪਿਕ ਵਿਲੇਜ ਕਿਹਾ ਜਾਂਦਾ। ਓਲੰਪਿਕ ਵਿਲੇਜ ਦੇ ਵਿੱਚ ਉੱਨੀ ਸੌ ਬਹੱਤਰ ਦੇ ਵਿੱਚ ਦੇਖ ਲਓ, ਜਿਹੇ ਜਿਹੇ ਹੁੰਦੇ ਸੀਗੇ ਪ੍ਰਬੰਧ, ਉਸ ਹਿਸਾਬ ਨਾਲ ਨਾ ਵੀ ਕੀ ਹੁੰਦਾ ਵੀ ਸ਼ਾਮ ਨੂੰ ਨਾ ਕੈਨੇਡਾ ਦੇ ਪਲੇਅਰ ਆਈ ਜਾਂਦੇ ਹੁੰਦੇ ਨੇ, ਓਲੰਪਿਕ ਵਿਲੇਜ ਦੇ ਵਿੱਚ ਐਂਟਰ ਕਰਦੇ ਨੇ। ਉਹ ਦੇਖਦੇ ਨੇ ਵੀ ਪਿੱਛੇ ਦੀ ਓਲੰਪਿਕ ਵਿਲੇਜ ਵਿੱਚ ਕੋਈ ਕੰਧ ਟੱਪ ਰਹੇ ਨੇ ਅੱਠ ਜਾਣੇ ਟਰੈਕ ਸੂਟ ਦੇ ਵਿੱਚ। ਕੈਨੇਡਾ ਦੇ ਪਲੇਅਰਾਂ ਨੂੰ ਇਹ ਹੁੰਦਾ ਵੀ ਸ਼ਾਇਦ ਕੋਈ ਇਹ ਕਿਸੇ ਦੇਸ਼ ਦੇ ਖਿਡਾਰੀ ਨੇ, ਹੈਂ, ਤੇ ਉਹ ਉਹਨਾਂ ਨੂੰ ਮਦਦ ਕਰਦੇ ਆ ਕੰਧ ਟੱਪਣ 'ਚ, ਅਣਜਾਣੇ 'ਚ ਮਦਦ ਕਰਦੇ ਨੇ। ਹੁੰਦੇ ਨੇ ਉਹ ਫਿਲਸਤੀਨ ਲਿਬਰੇਸ਼ਨ ਆਰਗੇਨਾਈਜੇਸ਼ਨ ਦੇ ਟੈਰਰਿਸਟ ਹੁੰਦੇ ਨੇ, ਠੀਕ ਆ ਨਾ? ਤੇ ਕੀ ਹੁੰਦਾ, ਜਦੋਂ ਅੱਠ ਬੰਦੇ ਐਂਟਰ ਕਰ ਜਾਂਦੇ ਨੇ ਉੱਥੇ ਓਲੰਪਿਕ ਵਿਲੇਜ ਦੇ ਵਿੱਚ, ਉਹ ਐਂਟਰ ਹੋਣ ਤੋਂ ਬਾਅਦ ਸਿੱਧਾ ਇਜ਼ਰਾਈਲ ਵਾਲਿਆਂ ਦੇ ਜਿੱਥੇ ਪਲੇਅਰ ਹੁੰਦੇ ਨੇ ਉੱਥੇ ਐਂਟਰ ਕਰਦੇ ਨੇ। ਉੱਥੇ ਭਾਈ ਉਹ ਉਹਨਾਂ ਨੂੰ ਇੱਕ ਦੂਜੇ ਨਾਲ ਹੱਥੋਂ ਪਾਈ ਹੋ ਜਾਂਦੇ ਨੇ ਨਾ, ਤੇ ਇਹਨਾਂ ਕੋਲ ਪਿਸਟਲ ਪੁਸਟਲ ਹੁੰਦੇ ਨੇ। ਹੁਣ ਜੇ ਟੈਰਰਿਸਟ ਹੁੰਦੇ ਨੇ ਉਹਨਾਂ ਕੋਲ ਤਾਂ ਅਸਲਾ ਹੋਣਾ ਹੀ ਆ, ਤੇ ਹੱਥੋਂ ਪਾਈ ਹੁੰਦੀ ਹੈ, ਇੱਕ ਦੋ ਰੈਸਲਰਾਂ ਨਾਲ ਜ਼ਖਮੀ ਵੀ ਇੱਕ ਰੈਸਲਰ ਹੋ ਜਾਂਦਾ ਹਨਾ, ਉਹ ਜ਼ੋਰ ਹੁੰਦਾ ਉਹਦੇ 'ਚ, ਤੇ ਦੋ ਪਲੇਅਰ ਉੱਥੇ ਮੌਕੇ ਤੇ ਵੀ ਮਰ ਜਾਂਦੇ ਨੇ ਉਹਨਾਂ ਦੇ। ਤੇ ਇਸ ਹੱਥੋਂ ਪਾਈ ਦੇ ਵਿੱਚ ਗਿਆਰਾਂ ਨੂੰ ਬੰਧਕ ਬਣਾ ਲੈਂਦੇ ਨੇ। ਚਲੋ ਜੀ, ਜਦੋਂ ਇੱਕ ਬੰਧਕ ਬਣਾ ਲੈਂਦੇ ਨੇ ਤੇ ਜਦੋਂ ਉਹਨਾਂ ਦੇ ਹੱਥੋਂ ਪਾਈ ਦੇ ਵਿੱਚ ਯਾਨੀ ਦੋ ਤਾਂ ਮੌਕੇ ਤੇ ਮਰ ਜਾਂਦੇ ਨੇ ਤੇ ਗਿਆਰਾਂ ਜਣਿਆਂ ਨੂੰ ਬੰਧਕ ਬਣਾ ਲੈਂਦੇ ਨੇ। ਉਹ ਬੰਧਕ ਬਣਾਉਣ ਤੋਂ ਬਾਅਦ ਕੀ ਹੁੰਦਾ, ਤੇ ਉੱਥੇ ਨਾ ਜਰਮਨੀ ਵਿੱਚ ਪੈਨਿਕ ਜਿਹਾ ਹੋ ਜਾਂਦਾ ਵੀ ਆਹ ਕੀ ਹੋ ਗਿਆ ਹਨਾ, ਵੀ ਓਲੰਪਿਕ ਵਿਲੇਜ ਦੇ ਵਿੱਚ ਅਟੈਕ ਹੋ ਜਾਣਾ ਬਹੁਤ ਵੱਡੀ ਗੱਲ ਹੁੰਦੀ ਆ, ਤੇ ਜਰਮਨ ਗਵਰਨਮੈਂਟ ਵੀ ਪਰੇਸ਼ਾਨ ਹੁੰਦੀ ਆ। ਉਸ ਤੋਂ ਬਾਅਦ ਕੀ ਹੁੰਦਾ, ਜਿਹੜੇ ਉਹ ਫਿਲਸਤੀਨ ਲਿਬਰੇਸ਼ਨ ਆਰਗੇਨਾਈਜੇਸ਼ਨ ਦੇ ਜਿਹੜੇ ਟੈਰਰਿਸਟ ਹੁੰਦੇ ਨੇ ਉਹ ਆਪਣੀ ਡਿਮਾਂਡ ਰੱਖਦੇ ਨੇ। ਡਿਮਾਂਡ ਇਹ ਹੁੰਦੀ ਆ ਵੀ ਸਾਡੇ ਜਿਹੜੇ ਇਜ਼ਰਾਈਲ ਦੀ ਜੇਲ੍ਹ ਦੇ ਵਿੱਚ ਦੋ ਸੌ ਚੌਂਤੀ ਜਾਣੇ ਆ ਜ- ਕੈਦੀ ਆ ਸਾਡੇ ਇਸ ਆਰਗੇਨਾਈਜੇਸ਼ਨ ਦੇ, ਵੀ ਉਹਨਾਂ ਨੂੰ ਰਿਹਾ ਕਰੋ। ਤੇ ਇਜ਼ਰਾਈਲ ਦੀ ਪਹਿਲੇ ਦਿਨ ਤੋਂ ਹੀ ਅੱਜ ਤੱਕ ਵੀ ਉਹਨਾਂ ਦੀ ਇੱਕ ਇਹ ਉਹ ਆ ਦੀ ਆਪਣੇ ਇਹਨਾਂ ਦੀ ਪਾਲਿਸੀ ਆ, ਇਜ਼ਰਾਈਲ ਦੀ ਗਵਰਨਮੈਂਟ ਕਦੇ ਵੀ ਅੱਤਵਾਦੀਆਂ ਨਾਲ ਡੀਲ ਨਹੀਂ ਕਰਦੀ, ਚਾਹੇ ਕਿੱਡੀ ਵੱਡੀ ਹੀ ਐਮਰਜੈਂਸੀ ਹੋ ਜਾਵੇ, ਕਿਹਨੂੰ ਮਰਜ਼ੀ ਬੰਧਕ ਬਣਾ ਲੈਣ। ਉਹਨਾਂ ਦਾ ਕਾਨੂੰਨ ਦੇ ਵਿੱਚ ਸਾਫ਼ ਲਿਖਿਆ ਹੋਇਆ ਵੀ ਅਸੀਂ ਕਦੇ ਟੈਰਰਿਸਟ ਆਰਗੇਨਾਈਜੇਸ਼ਨ ਨਾਲ ਕਦੇ ਵੀ ਕਿਸੇ ਨਾਲ ਅਸੀਂ ਡੀਲ ਨਹੀਂ ਕਰਾਂਗੇ ਕਿਸੇ ਵੀ ਪ੍ਰਕਾਰ ਦੀ। ਇਜ਼ਰਾਈਲ ਸਾਫ਼ ਨਾ ਕਰ ਦਿੰਦਾ ਜੀ। ਉਸ ਟਾਈਮ ਫਿਰ ਕੀ ਹੁੰਦਾ, ਆਬਵੀਅਸਲੀ ਆ ਵੀ ਪੈਨਿਕ ਤਾਂ ਹੋਣਾ ਹੀ ਹੋਣਾ ਸੀ, ਹੈ ਨਾ। ਫਿਰ ਉਹਨਾਂ ਨੇ ਇਜ਼ਰਾਈਲ ਨੇ ਨਾ ਜਰਮਨੀ ਨੂੰ ਇੱਕ ਰਿਕੁਐਸਟ ਕੀਤੀ ਵੀ ਪਲੀਜ਼ ਤੁਸੀਂ ਇਦਾਂ ਕਰੋ ਵੀ ਸਾਡੀ ਜਿਹੜੀ ਸਪੈਸ਼ਲ ਫੋਰਸਸ ਨੇ ਸਾਨੂੰ ਤੁਹਾਡੇ ਦੇਸ਼ ਦੇ ਵਿੱਚ ਐਂਟਰ ਕਰਨ ਦੀ ਆਗਿਆ ਦਿਓ, ਵੀ ਅਸੀਂ ਆਪਦੇ ਤੌਰ ਤੇ ਆਪਦੇ ਟੈਕਟਿਕਸ ਵਰਤ ਕੇ ਵੀ ਅਸੀਂ ਆਪਦੇ ਪਲੇਅਰਸ ਨੂੰ ਛੁਡਵਾ ਲੈਂਦੇ ਹਾਂ। ਬਟ ਉਹਨੂੰ ਜਰਮਨੀ ਨਾ ਕਰ ਦਿੰਦਾ। ਉਹ ਕਹਿੰਦੇ ਵੀ ਨਹੀਂ ਯਾਰ, ਕਿਉਂਕਿ ਜਰਮਨੀ ਦੀ ਵੀ ਹੇਠੀ ਸੀਗੀ, ਹੈ ਨਾ। ਜਰਮਨੀ ਨੂੰ ਇਹ ਹੋਣਾ ਸੀਗਾ ਵਰਲਡ ਦੇ ਵਿੱਚ ਉਹਨਾਂ ਦੀ ਹੇਠੀ ਇਹ ਹੋਣੀ ਸੀ ਵੀ ਜਰਮਨੀ ਕੋਲ ਹੈ ਹੀ ਨਹੀਂ ਤੇ ਵੀ ਇਜ਼ਰਾਈਲ ਨੂੰ ਆਪ ਆਉਣੀ ਪਈ, ਉੱਥੇ ਫੋਰਸਸ ਨੂੰ ਆਉਣਾ ਪਿਆ ਨਾ, ਤਾਂ ਕਰਕੇ ਉਹ ਮਨਾ ਕਰ ਦਿੰਦੇ ਨੇ। ਉਸ ਤੋਂ ਬਾਅਦ ਕੀ ਹੁੰਦਾ, ਉਹ ਕੀ ਕਰਦੇ ਨੇ, ਜਦੋਂ ਇਹ ਆਪਣੇ ਮੰਗਾਂ ਨਹੀਂ ਮੰਨਦੇ ਨਾ, ਤਾਂ ਇਹ ਜਿਹੜੇ ਅੱਤਵਾਦੀ ਹੁੰਦੇ ਨੇ, ਇਹ ਪਲੇਅਰਾਂ ਦੇ ਵਿੱਚ ਦੋ ਜਣੇ ਨੂੰ ਚਾਕੂ ਨਾਲ ਮਾਰ ਕੇ ਬਾਹਰ ਸੁੱਟਦੇ ਨੇ ਲਾਸ਼ਾਂ ਇਜ਼ਰਾਈਲ ਨੂੰ ਦਿਖਾਉਣ ਲਈ। ਇਜ਼ਰਾਈਲ ਪਰ ਫਿਰ ਵੀ ਨਹੀਂ ਡੀਲ ਤੇ ਆਪਣੇ ਕਰਦਾ ਅੱਤਵਾਦੀਆਂ ਨਾਲ, ਠੀਕ ਆ ਨਾ? ਤੇ ਜਰਮਨੀ ਦੀ ਉੱਥੇ ਆਉਂਦੀ ਆ ਟੀਮ, ਚੱਕ ਕੇ ਲਾਸ਼ਾਂ ਨੂੰ ਲੈ ਜਾਂਦੀ ਆ ਨਾ, ਹੁਣ ਨੌ ਪਲੇਅਰ ਬਚ ਜਾਂਦੇ ਨੇ। ਤੇ ਚਲੋ ਜੀ, ਅਖੀਰ ਨੂੰ ਉਹਨਾਂ ਦੀ ਅੱਤਵਾਦੀਆਂ ਦੀ ਗੱਲ ਮੁੱਕਦੀ ਆ ਜਰਮਨੀ ਦੇ ਨਾਲ, ਸਰਕਾਰ ਦੇ ਨਾਲ, ਬਈ ਏਦਾਂ ਕਰੋ, ਸਾਨੂੰ ਇੱਕ ਬੱਸ ਦੇ ਦਿਓ, ਇੱਕ ਹੈਲੀਕਾਪਟਰ ਦੇ ਦਿਓ, ਅਸੀਂ ਇੱਥੋਂ ਚਲੇ ਜਾਂਦੇ ਹਾਂ ਤੇ ਜਿੱਥੇ ਮਰਜ਼ੀ ਜਾਈਏ, ਤੁਹਾਡੇ ਦੇਸ਼ 'ਚੋਂ ਚਲੇ ਜਾਂਦੇ ਹਾਂ। ਤੇ ਜਰਮਨੀ ਵਾਲੇ ਮੰਨ ਜਾਂਦੇ ਆ। ਕੀ ਹੁੰਦਾ, ਜਰਮਨੀ ਵਾਲੇ ਜਦੋਂ ਮੰਨ ਜਾਂਦੇ ਆ, ਉਸ ਤੋਂ ਬਾਅਦ ਕੀ ਹੁੰਦਾ, ਜਰਮਨੀ ਵਾਲੇ ਜਾਣੀ ਇਹ ਕਹਿੰਦੇ ਨੇ ਵੀ ਠੀਕ ਆ, ਅਸੀਂ ਮ- ਉਹ ਕਰ ਲੈਂਦੇ। ਜਰਮਨੀ ਵਾਲੇ ਰਸਤੇ ਦੇ ਵਿੱਚ ਨਾ ਸ਼ਾਰਪ ਸ਼ੂਟਰਸ ਲਗਾ ਦਿੰਦੇ, ਸਨਾਈਪਰਸ ਬਿਠਾ ਦਿੰਦੇ ਆ, ਤੇ ਤਾਂ ਜੋ ਵੀ ਜੇ ਮੌਕਾ ਮਿਲਿਆ ਆਪਾਂ ਉਹਨਾਂ ਨੂੰ ਆਪਣਾ ਆਪਰੇਸ਼ਨ ਕਰਕੇ ਛਡਵਾ ਲਾਂਗੇ। ਕੀ ਹੁੰਦਾ, ਏਅਰਪੋਰਟ ਤੇ ਜਦ ਜਾਣ ਲੱਗਦੇ ਆ ਤੇ ਰਸਤੇ ਦੇ ਵਿੱਚ ਸ਼ਾਮ ਦਾ ਟਾਈਮ ਹੁੰਦਾ ਤੇ ਪਹੁੰਚ ਜਾਂਦੇ ਮਿਊਨਿਕ ਏਅਰਪੋਰਟ ਤੇ। ਜਦੋਂ ਉੱਥੇ ਹੈਲੀਕਾਪਟਰ ਦੇ ਵਿੱਚ ਚਲੇ ਜਾਂਦੇ ਨੇ, ਟੈਰਰਿਸਟ ਪਲੇਅਰ ਵੀ ਚਲੇ ਜਾਂਦੇ ਨੇ ਤੇ ਇੱਧਰੋਂ ਸ਼ੂਟਿੰਗ ਸ਼ੁਰੂ ਹੋ ਜਾਂਦੀ ਆ ਤੇ ਦੋ ਤਿੰਨ ਅੱਤਵਾਦੀਆਂ ਦੀ ਲੱਗਦੀ ਆ। ਤੇ ਹਫੜਾ ਦਫੜੀ ਦੇ ਵਿੱਚ ਕੀ ਹੁੰਦਾ, ਉਹ ਅੱਤਵਾਦੀ ਘਬਰਾ ਜਾਂਦੇ ਨੇ ਤੇ ਉਹ ਪਲੇਅਰਾਂ ਦੀ ਗੋਲੀ ਮਾਰਦੇ ਨੇ, ਉਹਨਾਂ ਦੇ ਸਾਰੇ ਪਲੇਅਰ ਮਰ ਜਾਂਦੇ ਨੇ ਤੇ ਇੱਧਰੋਂ ਸ਼ੂਟਰ ਇਹਨਾਂ ਨੇ ਗੋਲੀ ਮਾਰਦੇ ਨੇ ਟੈਰਰਿਸਟ ਦੇ, ਉਹ ਵੀ ਮਰ ਜਾਂਦੇ ਨੇ। ਮੀਨਸ ਉੱਥੇ ਰਫਾ ਦਫਾ ਸਾਰਾ ਕੁਝ ਉਹ ਖਰਾਬ ਹੋ ਜਾਂਦਾ। ਤੇ ਚਲੋ ਜੀ, ਇਜ਼ਰਾਈਲ ਨੂੰ ਇਸ ਗੱਲ ਤੇ ਗੁੱਸਾ ਬਹੁਤ ਆਇਆ ਤੇ ਇਸ ਕਰਕੇ ਪੰਜ ਸਤੰਬਰ ਦਾ ਦਿਨ ਇਜ਼ਰਾਈਲ ਵਾਲੇ ਹੁਣ ਵੀ ਉਹਨੂੰ ਬਲੈਕ ਡੇ ਮੰਨਦੇ ਆ, ਪੰਜ ਅਪ੍ਰੈਲ ਨੂੰ। ਤੇ ਇਜ਼ਰਾਈਲ ਨੂੰ ਗੁੱਸਾ ਬਹੁਤ ਸੀਗਾ ਤੇ ਉਹਨਾਂ ਨੇ ਪਬਲਿਕ ਨੂੰ ਸ਼ਾਂਤ ਕਰਨ ਲਈ ਅਗਲੇ ਹਫ਼ਤੇ ਵਿੱਚ ਉਹਨਾਂ ਨੇ ਲੈਬਨਾਨ ਤੇ ਆਪਣੇ ਅਮ, ਲੈਬਨਾਨ ਦੇ ਵਿੱਚ ਜਿੰਨੇ ਵੀ ਇਹਦੇ ਟਿਕਾਣੇ ਸੀਗੇ ਆਪਣੇ ਲੈਬਨਾਨ ਤੇ ਸੀਰੀਆ ਦੇ ਵਿੱਚ, ਇਹਦੇ ਫਿਲਸਤੀਨ ਲਿਬਰੇਸ਼ਨ ਆਰਗੇਨਾਈਜੇਸ਼ਨ ਦੇ ਜਿੰਨੇ ਵੀ ਟਿਕਾਣੇ ਸੀਗੇ, ਉਹਨਾਂ ਨੇ ਸਾਰਿਆਂ ਤੇ ਬੰਬਬਾਰੀ ਵੀ ਕੀਤੀ ਤੇ ਦੋ ਸੌ ਲੋਕ ਮਰ ਗਏ ਸੀਗੇ। ਉਹਨੇ ਬੇਕਸੂਰ ਵੀ ਮਾਰੇ ਗਏ ਸੀਗੇ ਸਿਰਫ ਪਬਲਿਕ ਨੂੰ ਟਿਕਾਉਣ ਲਈ। ਤੇ ਉਸੇ ਰਾਤ ਫਿਰ ਜਿਹੜੀ ਗੋਲਡਾ ਮੇਅਰ ਹੁੰਦੀ ਆ, ਇਹ ਆਪਣੇ ਸੱਦਦੀ ਮੀਟਿੰਗ ਆ, ਉਹਦੇ ਵਿੱਚ ਮੋਸਾਦ ਦਾ ਚੀਫ ਵੀ ਹੁੰਦਾ। ਉਹ ਜਾਣੀ ਬਣਾ ਲੈਂਦੇ ਨੇ ਵੀ ਯਾਰ ਮਨ ਬਣਾ ਲੈਂਦੇ ਵੀ ਬਦਲਾ ਲੈਣਾ ਹੀ ਲੈਣਾ, ਕੁਝ ਵੀ ਹੋਵੇ, ਵੀ ਚਲੋ ਜਿਹੜੇ ਅੱਤਵਾਦੀ ਤਾਂ ਮਰ ਗਏ, ਜਿਹੜੇ ਦੇ ਪਿੱਛੇ ਜਿਨ੍ਹਾਂ ਨੇ ਆਪ- ਆਪਣਾ ਉਹ ਦਿੱਤਾ, ਲੌਜਿਸਟਿਕ ਦਿੱਤਾ ਤੇ ਜਿਨ੍ਹਾਂ ਨੇ ਫੰਡਿੰਗ ਕੀਤੀ, ਉਹਨਾਂ ਸਾਰਿਆਂ ਤੋਂ ਬਦਲਾ ਲੈਣਾ ਹੀ ਲੈਣਾ। ਹੁਣ ਕੀ ਹੁੰਦਾ, ਉਹਨਾਂ ਨੇ ਇੱਕ ਟੀਮ ਤਿਆਰ ਕਰਦੇ ਨੇ। ਉਹ ਟੀਮ ਦੇ ਵਿੱਚ ਅਨੋਖੀਆਂ ਸ਼ਰਤਾਂ ਹੁੰਦੀਆਂ ਨੇ। ਉਹ ਕਹਿੰਦੇ ਵੀ ਘਰੇ ਨਹੀਂ ਦੱਸਣਾ ਤੁਸੀਂ ਵੀ ਅਸੀਂ ਕਿਹੜੇ ਕੰਮ ਲਈ ਚੱਲੇ ਹਾਂ। ਵੱਡੀ ਇੱਕ ਟੀਮ ਤਿਆਰ ਹੁੰਦੀ ਆ ਤੇ ਜੇ ਤੁਸੀਂ ਫੜੇ ਗਏ, ਤੁਸੀਂ ਮੰਨਣਾ ਨਹੀਂ ਅਸੀਂ ਮੋਸਾਦ ਦੇ ਬੰਦੇ ਆ। ਫਿਜ਼ੀਕਲੀ ਤੇ ਮੈਂਟਲੀ ਉਹਨਾਂ ਨੂੰ ਫੁੱਲੀ ਪ੍ਰਿਪੇਅਰ ਕਰ ਦਿੰਦੇ ਨੇ। ਚਲੋ ਜੀ, ਉਹਨਾਂ ਨੇ ਟੀਮ ਤਿਆਰ ਕਰਦੇ ਆ ਤੇ ਉਸ ਤੋਂ ਬਾਅਦ ਕੀ ਹੁੰਦਾ, ਗੋਲਡਾ ਮੇਅਰ ਜਿਹੜੀ ਹੁੰਦੀ ਆ, ਉਹ ਫੁੱਲ ਉਹਨਾਂ ਨੂੰ ਆਰਡਰ ਦੇ ਦਿੰਦੀ ਆ ਵੀ ਤੁਸੀਂ ਬਦਲਾ ਲੈਣਾ ਹੀ ਲੈਣਾ। ਤੇ ਆਪਦੇ ਜਿਹੜੇ ਸੀਕ੍ਰੇਟ ਏਜੰਸੀ ਉਹਨਾਂ ਦੀ ਮੋਸਾਦ, ਜਿਹੜੇ ਆਪਦੀ ਟੈਕਨੀਕਲ ਏਜੰਸੀ ਹੁੰਦੀ ਆ, ਉਹਨਾਂ ਦਾ ਹੁੰਦਾ ਵਿੰਗ ਹੁੰਦਾ, ਉਹ ਉਹਨੂੰ ਪਤਾ ਲਗਾਉਂਦਾ ਵੀ ਯੂਰਪ ਦੇ ਅਲੱਗ-ਅਲੱਗ ਬਾਰਾਂ ਤੇਰਾਂ ਟਿਕਾਣਿਆਂ ਦੇ ਵਿੱਚ ਬੰਦੇ ਉਹਨਾਂ ਦੇ ਰਹਿੰਦੇ ਨੇ। ਤੇ ਜਦ ਉਹਨਾਂ ਨੂੰ ਪਤਾ ਲੱਗਦਾ ਵੀ ਹੁਣ ਇਜ਼ਰਾਈਲ ਬਦਲਾ ਲਊ, ਉਹ ਆਪਣੀ ਸਿਕਿਉਰਿਟੀ ਵੀ ਵਧਾ ਲੈਂਦੇ ਨੇ ਤੇ ਕੁਛ ਜਾਣੀ ਜ਼ਿਆਦਾ ਸਿਕਿਉਰਿਟੀ ਅੰਦਰ ਰਹਿਣ ਲੱਗੇ, ਕੁਛ ਅੰਡਰਗਰਾਉਂਡ ਹੋ ਜਾਂਦੇ ਨੇ। ਚਲੋ ਜੀ, ਪਹਿਲਾ ਬਦਲਾ ਲੈਂਦੇ ਨੇ ਇਜ਼ਰਾਈਲ ਵਾਲੇ ਸੋਲਾਂ ਅਕਤੂਬਰ ਉੱਨੀ ਸੌ ਬਹੱਤਰ ਨੂੰ। ਉਹ ਹੁੰਦਾ ਬੰਦਾ ਅਬਦੁਲ ਯੈਤਰਾ, ਉਹਦਾ ਉਹ ਹੁੰਦਾ ਰਹਿੰਦਾ ਹੁੰਦਾ ਰੋਮ ਦੇ ਵਿੱਚ, ਇਟਲੀ ਦੇ ਵਿੱਚ, ਰੋਮ ਦੇ ਵਿੱਚ ਹੁੰਦਾ। ਰਾਤ ਨੂੰ ਇਹ ਖਾਣਾ ਖਾ ਕੇ ਵਾਪਸ ਆ ਰਿਹਾ ਹੁੰਦਾ, ਉਹਦੇ ਗੋਲੀਆਂ ਮਾਰ ਕੇ ਮਾਰਦੇ ਨੇ ਇਜ਼ਰਾਈਲ ਦੇ ਏਜੰਟ MOSSAD ਦੇ। ਤੇ ਦੂਜਾ ਇਹ ਮਾਰਦੇ ਨੇ ਡਾਕਟਰ ਮਹਿਮੂਦ ਹਮਸਾਰੀ ਨੂੰ। ਉਹ ਫਿਲਸਤੀਨ ਲਿਬਰੇਸ਼ਨ ਆਰਗੇਨਾਈਜੇਸ਼ਨ ਦਾ ਰਿਪਰੈਜ਼ੈਂਟੇਟਿਵ ਹੁੰਦਾ ਫਰਾਂਸ ਦੇ ਵਿੱਚ। ਉਹਨੂੰ ਨਾ MOSSAD ਦੀ ਇੱਕ ਏਜੰਟ ਹੁੰਦੀ ਆ, ਲੇਡੀ ਹੁੰਦੀ ਆ, ਵੂਮਨ ਹੁੰਦੀ ਆ, ਉਹ ਪੱਤਰਕਾਰ ਬਣ ਕੇ ਮਿਲਦੀ ਆ, ਉਹਦੇ ਨਾਲ ਵਧੀਆ ਦੋਸਤੀ ਕਰ ਲੈਂਦੀ ਆ। ਉਹਨੂੰ ਥੱਲੇ ਬੁਲਾਉਂਦੇ ਨੇ, ਉਹਦੇ ਅਪਾਰਟਮੈਂਟ ਚੋਂ ਵਾਪਸ ਬੁਲਾਉਂਦੇ ਨੇ। ਥੱਲੇ ਉਹ ਆਉਂਦਾ ਤੇ ਜਦੋਂ ਵਾਪਸ ਆਉਂਦਾ ਤੇ ਉੱਪਰ ਚੜ੍ਹ ਕੇ ਇੱਕ ਦੂਜਾ MOSSAD ਦਾ ਏਜੰਟ ਉਹਦੇ ਕਮਰੇ 'ਚ ਜਾ ਕੇ ਉਹਦੇ ਟੈਲੀਫੋਨ 'ਚ ਬੰਬ ਲਗਾ ਦਿੰਦਾ ਤੇ ਦੇਖਦੇ ਨੇ ਵੀ ਉਹ ਤੋਂ ਬਾਅਦ 'ਚ ਰਿੰਗ ਮਾਰ ਕੇ ਦੇਖਦੇ ਨੇ ਵੀ ਕਮਰੇ 'ਚ ਉਹੀ ਆ, ਕਨਫਰਮ ਹੋ ਜਾਂਦਾ। ਫਿਰ ਉਹ ਟੈਲੀਫੋਨ ਵਾਲਾ ਬੰਬ ਫੜਦਾ ਤੇ ਉਸ ਟਾਈਮ ਉਹ ਮਰਦਾ ਨਹੀਂ, ਇੰਜਰਡ ਹੋ ਜਾਂਦਾ ਤੇ ਬਟ ਮਹੀਨੇ ਬਾਅਦ ਉਹਦੀ ਹਸਪੀਟਲ ਜਾ ਕੇ ਮੌਤ ਹੋ ਜਾਂਦੀ ਆ। ਉਸ ਤੋਂ ਬਾਅਦ ਚਾਰ ਹੋਰ ਅਲੱਗ-ਅਲੱਗ ਟਿਕਾਣਿਆਂ ਤੇ ਜਾਣੀ ਇੱਦਾਂ ਹੀ ਬਦਲੇ ਲੈਂਦੇ ਨੇ, ਅਲੱਗ-ਅਲੱਗ ਸ਼ਖਸਾਂ ਨੂੰ ਮਾਰਦੇ ਨੇ ਜਿਹੜੇ ਇਹਦੇ ਵਿੱਚ ਇਨਵੋਲਵ ਸੀਗੇ। ਫਿਰ ਇੱਕ ਮਾਸਟਰ ਮਾਈਂਡ ਹੁੰਦਾ ਜਿਹੜਾ ਬਾਅਦ ਚ ਪਤਾ ਲੱਗਦਾ ਮੇਨ ਮਾਸਟਰ ਮਾਈਂਡ ਆ ਜਿਹੜਾ, ਉਹ ਲੈਬਨਾਨ ਦੇ ਵਿੱਚ ਰਹਿੰਦਾ ਹੁੰਦਾ, ਠੀਕ ਆ ਨਾ, ਸਾਜ਼ਿਸ਼ ਕਰਤਾ ਹੁੰਦਾ, ਉਹਨੂੰ ਮਾਰਦੇ ਨੇ। ਇੱਕ ਹੋਰ ਮਾਸਟਰ ਮਾਈਂਡ ਹੁੰਦਾ ਉਹ ਜਿਹੜਾ ਬੇਰਟ ਦੇ ਇੱਕ ਹੋਟਲ ਦੇ ਵਿੱਚ ਰਹਿੰਦਾ ਹੁੰਦਾ, ਉਹ ਸਿਰਫ ਰਾਤ ਨੂੰ ਹੀ ਹੋਟਲ ਚ ਆਉਂਦਾ ਹੁੰਦਾ, ਠੀਕ ਆ ਨਾ। ਤੇ ਜਦ ਰਾਤ ਨੂੰ ਹੋਟਲ ਚ ਆਉਂਦਾ ਹੁੰਦਾ ਤਾਂ ਦੇਖਦੇ ਨੇ ਉੱਥੇ ਇੱਕ ਕਮਰਾ ਕਿਰਾਏ ਤੇ ਲੈ ਕੇ ਰਹਿੰਦਾ ਇਹਨਾਂ ਦਾ MOSSAD ਦਾ ਏਜੰਟ, ਯਾਨੀ ਇੰਨੇ ਪਾਪੜ ਵੇਲਦੇ ਨੇ, ਕਹਿਣ ਦਾ ਮਤਲਬ ਉਹ ਉੱਥੇ ਰਾਤ ਨੂੰ ਰਹਿੰਦਾ ਆਪਦਾ ਕਮਰਾ ਲੈ ਕੇ ਤੇ ਕਨਫਰਮ ਕਰ ਲਈ ਵੀ ਹਾਂ ਕਮਰੇ 'ਚ ਉਹੀ ਆ। ਉਹਦੇ ਦੇਖਦੇ ਨੇ, ਉਹਦੇ ਆਉਣ ਤੋਂ ਪਹਿਲਾਂ ਉਹਦੇ ਬੰਬ ਲਗਾਉਣ ਲਗਾਉਂਦੇ ਨੇ ਉਹਦੇ ਕਮਰੇ 'ਚ ਤੇ ਫਿਰ ਉਹਨੂੰ ਵੀ ਬਲਾਸਟ ਕਰਕੇ ਮਾਰਦੇ ਨੇ। ਹੋਰ ਇੱਕ ਇਹਦੇ ਪਿੱਛੇ ਇੱਕ ਹੋਰ ਕਹਾਣੀ ਆ ਵੀ ਜਿੰਨਿਆਂ ਦੇ ਵੀ ਇਹ ਬਲਾਸਟਾਂ ਮਰੇ ਨੇ, ਉਹਦਾ ਮਰੀ ਮਰੇ ਨੇ, ਜਿਹੜੇ ਗੋਲੀਆਂ ਮਾਰੀਆਂ ਇਹਨਾਂ ਨੇ ਹਰੇਕ ਦੇ ਗਿਆਰਾਂ ਗਿਆਰਾਂ ਗੋਲੀਆਂ ਮਾਰਦੇ ਨੇ ਤਾਂ ਕਿ ਉਹ ਹੋ ਜਾਵੇ ਵੀ ਸਾਡੇ ਗਿਆਰਾਂ ਪਲੇਅਰ ਮਰ ਮਰੇ ਸੀਗੇ, ਅਸੀਂ ਬਦਲਾ ਲਿਆ ਗਿਆ ਗਿਆਰਾਂ ਪਲੇਅਰਾਂ ਦਾ, ਠੀਕ ਆ ਨਾ। ਤੇ ਇੱਕ ਇਹਨਾਂ ਦਾ ਇਹਨਾਂ ਤੋਂ ਬੇਕਸੂਰ ਵੀ ਮਾਰਿਆ ਜਾਂਦਾ, ਕਹਿੰਦੇ ਉਹ ਵੇਟਰ ਸੀਗਾ, ਮੋਰੱਕੋ ਦੇ ਹੋਟਲ ਦੇ ਵਿੱਚ ਸੀਗਾ ਤੇ ਵੇਟਰ ਸੀਗਾ, ਇਹਨਾਂ ਨੂੰ ਸ਼ੱਕ ਹੁੰਦੀ ਆ, ਉਹ ਬੇਕਸੂਰ ਵੀ ਮਰ ਜਾਂਦਾ। ਤੇ ਉੱਥੇ ਇਹਨਾਂ ਦੇ ਛੇ ਏਜੰਟ ਫੜੇ ਜਾਂਦੇ ਨੇ ਤੇ ਉਹਨਾਂ ਦੇ ਵਿੱਚ ਦੋ ਔਰਤਾਂ ਹੁੰਦੀਆਂ ਨੇ। ਨਾਰਵੇ ਦੀ ਪੁਲਿਸ ਉਹਨਾਂ ਨੂੰ ਫੜਦੀ ਆ ਤੇ ਜਾਣੀ ਇਹਨਾਂ ਦਾ ਜਿਹੜਾ ਬਦਲੇ ਦਾ ਆਪਰੇਸ਼ਨ ਹੁੰਦਾ ਇਹ ਉੱਨੀ ਸੌ ਬਹੱਤਰ ਤੋਂ ਲੈ ਕੇ ਉੱਨੀ ਸੌ ਅਠਾਸੀ ਤੱਕ ਚੱਲਦਾ। ਸੋਲਾਂ ਸਾਲ ਦਾ ਵੱਡਾ ਵਕਫਾ ਹੁੰਦਾ, ਸੋਲਾਂ ਸਾਲ ਦੇ ਵੱਡੇ ਵਕਫੇ ਦੇ ਅੰਤਰਾਲ ਨਾਲ ਇਹ ਬਦਲਾ ਲੈਂਦੇ ਨੇ MOSSAD ਦੇ ਏਜੰਟ। ਇਹੋ ਜਿਹੀ ਏਜੰਸੀ ਆ ਇਹ, ਮੰਨ ਉਹਦੀ ਵਰਲਡ ਦੀ ਬੈਸਟ ਏਜੰਸੀ ਆ। ਤੇ ਜਦੋਂ ਉੱਥੇ ਨਾਰਵੇ ਦੀ ਪੁਲਿਸ ਇਹਨਾਂ ਨੂੰ ਅਹ, ਕਰਦੀ ਆ, ਪਤਾ ਕਰਦੀ ਆ, ਉੱਥੇ ਇਹਨਾਂ ਨੂੰ ਫੜੇ ਜਾਂਦੇ ਨੇ ਉੱਥੇ। ਤਾਂ ਇਹਨਾਂ ਦਾ ਜਿਹੜਾ ਲੀਡਰ ਹੁੰਦਾ ਮਾਈਕ ਰਾਡਾ, ਉਹ ਵੀ ਫੜਿਆ ਜਾਂਦਾ ਤੇ ਤਾਂ ਫਿਰ ਇਜ਼ਰਾਈਲ ਤੇ ਦਬਾਅ ਬਣਦਾ ਤੇ ਇਜ਼ਰਾਈਲ ਥੋੜਾ ਜਿਹਾ ਫਿਰ ਉਦੋਂ ਠੰਡਾ ਪਾ ਲੈਂਦੇ ਨੇ ਆਪਦਾ ਟੌਪਿਕ ਇਹ ਫੇਰ। ਪਰ ਉਸ ਤੋਂ ਬਾਅਦ ਫੇਰ ਜਿਹੜੇ ਰਹਿੰਦੇ ਨੇ, ਉਹਨਾਂ ਨੂੰ ਹੀ ਮਾਰ ਮੁਕਾਉਂਦੇ ਨੇ। ਜਾਣੀ ਅਹ, ਕਹਿਣ ਦਾ ਮਤਲਬ ਆ ਵੀ ਮਸਾਦ ਨੇ ਆਪਦਾ ਆਪਰੇਸ਼ਨ ਜਿਹੜਾ ਕੀਤਾ ਸੀਗਾ ਆਪਦੇ ਖਿਡਾਰੀਆਂ ਪਿੱਛੇ, ਉਹਦਾ ਪੂਰਾ ਉਹਨਾਂ ਨੂੰ ਸਿਰੇ ਚੜਾਇਆ ਤੇ ਆਪਣਾ ਬਦਲਾ ਪੂਰਾ ਲਿਆ, ਕੱਲਾ ਕੱਲਾ ਚੁਣ ਚੁਣ ਕੇ ਮਾਰਿਆ ਮਸਾਦ ਨੇ। ਤੇ ਇਦਾਂ ਹੀ ਮਸਾਦ ਨੇ ਹੋਰ ਵੀ ਵਾਹਵਾ ਆਪਰੇਸ਼ਨ ਕੀਤੇ ਨੇ। ਇਹ one of the best operation ਸੀਗਾ ਰੈਥ ਆਫ ਗੋਡ, ਜਿਹੜਾ ਮਸਾਦ ਨੇ ਨੇਪਰੇ ਚਾੜਿਆ ਸੀਗਾ। ਤੇ ਇਦਾਂ ਦੇ ਹੋਰ ਜਸੂਸੀ ਟੌਪਿਕ ਸੁਣਨ ਲਈ ਪਲੀਜ਼ ਤੁਸੀਂ ਕਮੈਂਟ ਕਰਦੇ ਰਿਹਾ ਕਰੋ ਤੇ ਆਪਾਂ ਅੱਗੇ ਵਾਸਤੇ ਹੋਰ ਵਧੀਆ ਵਧੀਆ ਟੌਪਿਕ ਲੈ ਕੇ ਆਇਆ ਕਰਾਂਗੇ। ਤੇ ਹੁਣ ਆਪਾਂ ਇਹ ਟੌਪਿਕ ਨੂੰ ਕੀਤਾ ਜਾਂ ਖਤਮ ਕਰਦੇ ਹਾਂ ਤੇ ਮਿਲਦੇ ਹਾਂ ਅੱਗੇ ਕਿਸੇ ਹੋਰ ਇਹੋ ਜਿਹੇ ਟੌਪਿਕ ਦੇ ਵਿੱਚ ਤੇ ਕੋਈ ਜਸੂਸੀ ਜਾਂ ਕ੍ਰਾਈਮ ਦਾ ਟੌਪਿਕ ਲੈ ਕੇ ਆਵਾਂਗੇ। ਤੇ ਇੱਕ ਗੱਲ ਇਹ ਆ ਵੀ ਪਲੀਜ਼ ਫੇਰ ਬੇਨਤੀ ਹੈ, ਲਾਈਕ, ਸ਼ੇਅਰ, ਫੋਲੋ ਕਰ ਦਿਆ ਕਰੋ ਤੇ ਮਿਲਦੇ ਹਾਂ ਅਗਲੀ ਵਾਰ ਕਿਸੇ ਹੋਰ ਵਧੀਆ ਜਿਹੇ ਟੌਪਿਕ ਲੈ ਕੇ। ਤੇ ਤਦ ਤੱਕ ਲਈ ਸਾਰਿਆਂ ਨੂੰ ਸਤਿ ਸ੍ਰੀ ਅਕਾਲ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।